ਤੇ ਆਪਣਾ ਕਿਹੜਾ ਕੰਮ ਆ ਜੀ ਇੱਥੇ ਆਪਣਾ?
ਲੈਮਨ ਨਿੰਬੂ ਵਗੈਰਾ, ਦੁੱਧ ਸੋਡਾ, shikanji ਵਗੈਰਾ, ਸ਼ਰਬਤ ਵਗੈਰਾ।
ਅੱਛਾ ਜੀ। ਤੇ ਅੰਕਲ ਜੀ, ਤੁਹਾਡੇ ਉਦਾਂ ਚਰਚੇ ਪੂਰੇ ਆ ਜੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਨਿੰਬੂ ਪਾਣੀ ਦੇ।
ਮਿਹਰਬਾਨੀ, ਮਿਹਰਬਾਨੀ ਸਰ।
ਤੇ ਮੇਨ ਆਪਣਾ ਦੁੱਧ ਸੋਡੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਹਿਬ ਬਹਾਦਰ।
ਅੰਕਲ ਜੀ, ਨਾਮ ਦੱਸੋ ਜੀ ਸਭ ਤੋਂ ਪਹਿਲਾਂ ਦੁਕਾਨ ਆਪਣੀ ਦਾ ਤੁਸੀਂ।
ਕਸ਼ਮੀਰੀ ਦੀ ਹੱਟੀ।
ਤੇ ਅੰਕਲ ਜੀ, ਕਿੰਨੀ ਪੁਰਾਣੀ ਦੁਕਾਨ ਆ ਜੀ ਤੁਹਾਡੀ ਇਹ?
ਸੰਨ ਉੱਨੀ ਸੌ ਚੁਤਾਲੀ ਦੀ ਹੈ ਜੀ।
ਓਕੇ, ਵਾਹ ਜੀ ਵਾਹ। ਤੇ ਆਪਣੀ ਕਿੰਨਵੀਂ ਪੀੜ੍ਹੀ ਆ ਜੀ ਇੱਥੇ ਹੁਣ ਕੰਮ ਕਰਦੀ?
ਇਹ ਚਲੋ ਉਦਾਂ ਤਾਂ ਤੀਜੀ ਹੈ ਜੀ।
ਅੱਛਾ ਜੀ। ਤੇ ਆਪਣਾ ਕਿਹੜਾ ਕੰਮ ਆ ਜੀ ਇੱਥੇ ਆਪਣਾ?
ਲੈਮਨ ਨਿੰਬੂ ਵਗੈਰਾ, ਦੁੱਧ ਸੋਡਾ, shikanji ਵਗੈਰਾ, ਸ਼ਰਬਤ ਵਗੈਰਾ।
ਅੱਛਾ ਜੀ। ਓਕੇ। ਤੇ ਕਿੰਨੇ ਸਾਲ ਹੋ ਗਏ ਅੰਕਲ ਜੀ ਤੁਹਾਨੂੰ ਇੱਥੇ ਆਪ ਕੰਮ ਕਰਦੇ ਨੂੰ?
ਮੈਨੂੰ ਪਚਵੰਜਾ ਸਾਲ ਹੋ ਗਏ ਕੰਮ ਕਰਦੇ ਨੂੰ।
ਪਚਵੰਜਾ ਸਾਲ, ਵਾਹ ਜੀ ਵਾਹ। ਫਿਰ ਤੋਂ ਤੁਸੀਂ ਅੰਮ੍ਰਿਤਸਰ ਇਹ ਡਿਵੈਲਪ ਹੁੰਦਾ ਆਪਣੀ ਅੱਖਾਂ ਸਾਹਮਣੇ ਵੇਖਿਆ ਹੋਣਾ ਜੀ।
ਉਹ ਸਭ ਕੁਝ ਦੇਖਿਆ ਜੀ, ਉਹਨਾਂ ਜ਼ਮਾਨਿਆਂ 'ਚ ਹਸਪਤਾਲ ਹੁੰਦਾ ਸੀ ਸਾਹਮਣੇ।
ਤੇ ਕਿੰਨੀ ਉਮਰ ਹੀ ਛੋਟੀ ਉਦੋਂ ਜਦੋਂ ਤੁਸੀਂ ਕੰਮ ਸ਼ੁਰੂ ਕੀਤਾ?
ਵੀਹ ਸਾਲ।
ਵੀਹ ਸਾਲ 'ਚ ਹੀ ਕੰਮ ਸ਼ੁਰੂ ਕਰਦਾ ਕਰਨਾ। ਤੇ ਅੰਕਲ ਜੀ, ਤੁਹਾਡੇ ਉਦਾਂ ਚਰਚੇ ਪੂਰੇ ਆ ਜੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਨਿੰਬੂ ਪਾਣੀ ਦੇ ਤੇ ਮੇਨ ਆਪਣਾ ਦੁੱਧ ਸੋਡੇ ਦੇ।
ਮਿਹਰਬਾਨੀ, ਮਿਹਰਬਾਨੀ ਸਰ।
ਕਿਵੇਂ ਤਿਆਰ ਕਿਵੇਂ ਕਰਦੇ ਜੀ ਅੰਕਲ ਜੀ ਤੁਸੀਂ?
ਬਣਾ ਦਿੰਦੇ ਆ ਹੁਣ ਇਹ।
ਓਕੇ, ਵਾਹ ਵੀ ਵਾਹ। ਕਾਫੀ ਟਾਈਮ ਹੋ ਗਿਆ ਅੰਕਲ ਜੀ ਤੁਹਾਨੂੰ ਫਿਰ ਕੰਮ ਕਰਦੇ ਨੂੰ ਤੇ।
ਹਾਂਜੀ ਹਾਂਜੀ, ਪਚਵੰਜਾ ਸਾਲ ਹੋ ਗਏ ਜੀ।
ਅੱਛਾ ਜੀ।
ਨਿੰਬੂ ਆ ਮਸਾਲਾ ਲੈਮਨ
ਓਕੇ। ਮਸਾਲਾ ਅੰਕਲ ਜੀ ਕਿਹੜਾ ਜੀ ਆਪਣਾ, ਕੋਈ ਆਪ ਤਿਆਰ ਕੀਤਾ ਸੀਕ੍ਰੇਟ ਕੋਈ ਕਿ ਜਾਂ?
ਚਾਹੇ ਆਪ ਹੀ ਤਿਆਰ ਕੀਤਾ, ਸਭ ਇਸ ਤਰ੍ਹਾਂ ਹੀ ਆ।
ਅੱਛਾ ਜੀ। ਤੇ ਇਹ ਕੀ ਪਾਤਾ ਜੀ ਹੁਣ ਵਿੱਚ?
ਇਹ ਮਸਾਲਾ ਲੈਮਨ ਪਾਤੀ ਹੈ ਜੀ।
ਅੱਛਾ ਜੀ।
ਤੇ ਹੁਣ ਤੁਸੀਂ ਸਵਾਦ ਦੇਖ ਕੇ ਦੱਸ ਦੇਣਾ ਵੀ ਕੈਸਾ ਲੱਗਾ ਤੁਹਾਨੂੰ।
ਵਾਹ ਜੀ ਵਾਹ, ਸਹੀ ਹੈ ਜੀ, ਸਹੀ ਆ। ਤੇ ਇੱਕ ਦੁੱਧ ਸੋਡੇ ਦਾ ਵੀ ਕਰੋ ਜੀ ਗਲਾਸ ਤਿਆਰ।
ਉਹ ਵੀ ਕਰਦੇ ਆ।
ਤੇ ਮਸਾਲੇ ਕੋਈ ਖਾਸ ਤਰ੍ਹਾਂ ਦੇ ਮਸਾਲੇ ਪਾਏ ਜੀ ਤੁਸੀਂ ਇਹਦੇ ਵਿੱਚ?
ਸਭ ਠੀਕ ਹੈ, ਜੋ ਮਸਾਲੇ ਤੇ ਮਸਾਲੇ ਹੀ ਰਹਿਣੇ ਜੀ।
ਹਾਂ, ਠੀਕ ਹੈ ਜੀ।
ਹਾਂ,
ਤੇ ਅੰਕਲ ਜੀ, ਦੁੱਧ ਸੋਡਾ ਕਰੋ ਜੀ ਤਿਆਰ।
ਲਓ।
ਕਿਵੇਂ ਰਿਸਪੌਂਸ ਅੰਮ੍ਰਿਤਸਰ ਵਾਸੀਆਂ ਦਾ ਜੀ?
ਨਹੀਂ, ਠੀਕ ਹੈ ਜੀ, ਵਧੀਆ। ਗਰਮੀ ਤੇ ਚੀਜ਼ਾਂ ਗਰਮੀ ਦੀਆਂ ਹੈ ਜੀ।
ਹਾਂਜੀ ਹਾਂਜੀ।
ਹਾਂ,
ਤੇ ਗਰਮੀ ਵੀ ਕਾਫੀ ਪੈਣ ਡਈ ਹੈ ਜੀ ਅੰਕਲ ਜੀ।
ਚਲੋ ਇਹ ਤਾਂ ਗੱਲ ਕੁਦਰਤੀ ਗੱਲ ਆ ਨਾ ਇਹ ਤਾਂ।
ਸਹੀ ਹੈ ਜੀ, ਸਹੀ ਆ। ਲਓ ਜੀ, ਅੰਕਲ ਹੁਣੀ ਲੱਗੇ ਜੀ ਦੁੱਧ ਸੋਡਾ ਤਿਆਰ ਕਰਨ ਤੇ ਪੂਰੇ ਚਰਚੇ ਆ ਅੰਕਲ ਜੀ ਤੁਹਾਡੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੀ।
ਮਿਹਰਬਾਨੀ ਸਰ।
ਵਾਹ ਬਈ ਵਾਹ। ਤੇ ਇਹ ਦੁੱਧ ਸੋਡੇ ਇਹ ਬੋਤਲ ਵੀ ਆਪ ਤਿਆਰ ਕਰਦੇ ਜੇ ਕਿ ਜਾਂ ਕਿਵੇਂ?
ਨਹੀਂ ਨਹੀਂ ਜੀ, ਇਹ ਸਭ ਬਜ਼ਾਰੀ ਹੈ ਜੀ।
ਇਹ ਬਜ਼ਾਰੀ ਲੈ ਕੇ ਆਉਂਦੇ ਆ ਨਾ।
ਹਾਂਜੀ।
ਤੇ ਦੁੱਧ ਕਿਹੜਾ ਆ ਗਿਆ ਜੀ ਇਹ ਚ?
ਅਮੂਲ ਸ਼ਕਤੀ, ਅਮੂਲ ਦਾ ਹਰਾ ਮੱਲ ਜਾਂ ਵੇਰਕਾ ਹਰਾ।
ਓਕੇ। ਅੱਛਾ ਜੀ। ਵਾਹ ਬਈ ਵਾਹ। ਪੈਕਟ ਵਾਲਾ ਤਿਆਰ ਕਰਨਾ ਵਰਤਦੇ ਤੁਸੀਂ ਹਨਾ।
ਹਾਂ ਹਾਂਜੀ, ਬਲੈਕ ਵਾਲਾ ਜੀ।
ਇਸ ਤੋਂ ਇਲਾਵਾ ਅੰਕਲ ਜੀ ਹੋਰ ਕਿਹੜੀ ਕਿਹੜੀ ਆਈਟਮ ਹੁੰਦੀ ਆਪਣੇ ਕੋਲ?
ਹੋਰ ਸ਼ਰਬਤ ਵਗੈਰਾ ਹੈ ਜੀ।
ਅੱਛਾ ਜੀ। ਸ਼ਰਬਤ ਆਪ ਤਿਆਰ ਕਰਦੇ ਕਿ ਜਾਂ ਇਹ ਆਪਣਾ?
ਆ ਸ਼ਰਬਤ ਨਹੀਂ, ਸਾਰੇ ਬਜ਼ਾਰੀ ਹੈ ਜੀ।
ਅੱਛਾ, ਵਾਹ ਬਈ ਵਾਹ, ਸਹੀ ਹੈ ਜੀ।
ਚਲੋ ਇਹਦਾ ਦੇਖ ਲਓ।
ਓਕੇ। ਰੰਗ ਅੰਕਲ ਜੀ ਚੈੱਕ ਕਰੋ ਜੀ, ਰੰਗ ਚੈੱਕ ਕਰੋ ਜੀ, ਪੂਰਾ ਜ਼ਬਰਦਸਤ ਜਿਹਾ ਹੈ ਕਲਰ। ਤੇ ਅੰਕਲ ਜੀ, ਇਹ ਗਲਾਸ ਕਿੰਨੇ ਦਾ ਜੀ ਆਪਣਾ?
ਇਹ ਤੁਹਾਡਾ ਅੱਧਾ ਅੱਧਾ ਆ, ਉਹਨਾਂ ਪੰਜਾਹ ਰੁਪਏ ਦਾ ਗਲਾਸ ਹੈ ਪੂਰਾ।
ਅੱਛਾ ਜੀ। ਤੇ ਆਪਣਾ ਇਹ ਲੈਮਨ ਦਾ?
ਲੈਮਨ ਦਾ ਪੈਂਤੀ ਰੁਪਏ ਦਾ ਜੀ।
ਠੀਕ ਹੈ ਜੀ। ਤੇ ਪੀਣ ਵਾਸਤੇ ਅੰਕਲ ਜੀ ਕਿਹੜੀ ਜਗ੍ਹਾ ਤੇ ਆਉਣਾ ਪਏਗਾ ਜੀ?
ਇੱਥੇ ਕ੍ਰਿਸਟਲ ਚੌਂਕ ਉੱਪਰ ਰੋਡ।
ਠੀਕ ਹੈ ਜੀ। ਤੇ ਟਾਈਮਿੰਗ ਆਪਣੀ ਦੱਸ ਦਿਓ ਜੀ।
ਸਵੇਰੇ ਉਹ ਸੱਤ ਅੱਠ ਵਜੇ ਤੋਂ ਰਾਤ ਨੌ ਦਸ ਵਜੇ ਤੱਕ।
ਠੀਕ ਹੈ ਜੀ, ਠੀਕ ਹੈ, ਓਕੇ।